ਮਾਜੋਗ ਫਿਕਰ ਸਾਹਿਬ ਤੁਹਾਡਾ ਧੰਨਵਾਦ ਕਿ ਤੁਸੀਂ ਮੈਨੂੰ ਅੱਜ ਜਿਹੜਾ ਸਾਡੇ ਮਾਜੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਹੀ ਇਤਿਹਾਸਕ ਬਿੱਲ ਕੋਦਾਂ ਸਭਾ ਦੇ ਵਿੱਚ ਪੇਸ਼ ਕੀਤਾ ਉਹਦੇ ਤੇ ਵਿਚਾਰ ਦਿੰਦੇ ਪਹਿਲਾਂ ਤਾਂ ਮੈਂ ਇਸ ਬਿੱਲ ਦੀ ਬਹੁਤ ਹਮਾਇਤ ਕਰਦਾ ਹਾਂ ਔਰ ਮੈਂ ਸਬਦਾ ਕਿ ਇਹ ਜਿਹੜਾ ਮੁੱਦਾ ਜਿਹੜਾ ਅੱਜ ਪੰਜਾਬ ਦੇ ਮਿਡਲ ਕਲਾਸ ਲੋਕਾਂ ਦਾ ਗਰੀਬ ਲੋਕਾਂ ਦਾ ਹਾਲ ਉਨਜਾਦਾ ਇਹ ਸਭ ਬਹੁਤ ਵੱਡਾ ਮੁੱਦਾ ਇਹ ਇੰਨਾ ਕ ਵੱਡਾ ਮੁੱਦਾ ਹੈ ਜਿਹੜਾ ਸੀਐਮ ਸਾਹਿਬ ਨੇ ਹੱਲ ਕੀਤਾ ਅਸੀਂ ਪਹਿਲਾਂ ਵੀ ਜਦੋਂ ਸੀਐਮ ਸਾਹਿਬ ਨੂੰ ਮਿਲਦੇ ਹੀ ਕੈਬਨ ਮੀਟਿੰਗ ਦੇ ਵਿੱਚ ਜਾਂ ਉਦਾਂ ਵੀ ਤਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਕਿ ਸਰ ਇਹਦਾ ਕੋਈ ਹੱਲ ਕੱਢੋ ਇਹਦਾ ਆਪਾਂ ਹੱਲ ਕੱਢੀਏ ਕਿਉਂਕਿ ਹਾਈ ਕੋਰਟ ਦੇ ਵਿੱਚ ਕੇਸ ਸੀਗਾ ਸੈਸ ਸੈਜੇ ਦਾ ਹੱਲ ਆਇਆ ਔਰ ਇਲੈਕਸ਼ਨ ਦੇ ਵਿੱਚ ਜਦੋਂ ਸੀ ਗਿਆ ਲੋਕ ਸਭਾ ਦੇ ਵਿੱਚ ਜਿਹੜਾ ਮੇਰਾ ਤਜਰਬਾ ਹੋਇਆ ਮੈਨੂੰ ਲੱਗਾ ਕਿ ਸਭ ਤੋਂ ਵੱਡਾ ਲੋਕਾਂ ਦਾ ਮੁੱਦਾ ਹੀ ਇਹ ਹੈ ਸਭ ਤੋਂ ਵੱਡਾ ਮੁੱਦਾ ਹੈ ਲੋਕਾਂ ਦਾ ਅਮਰਸਰ ਜ਼ਿਲ੍ਹੇ ਦੇ ਵਿੱਚ ਸਰ ਮੈਂ ਲੋਕ ਸਭਾ ਦਾ ਉਮੀਦਵਾਰ ਸੀਗਾ ਮੈਂ ਅਮਰਸਰ ਦੀ ਨੁੱਕਰ-ਨੁੱਕਰ ਦੇ ਵਿੱਚ ਜਾਣਾ ਜਾਣ ਦਾ ਮੌਕਾ ਮਿਲਿਆ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਿਆ ਔਰ ਲੋਕਾਂ ਦਾ ਜਿਹੜਾ ਹਾਲ ਸੀ ਲੋਕਾਂ ਨਾਲ ਜਿਹੜੀ ਠੱਗੀ ਵਧੀ ਉਹ ਸਦ ਸੁਣ ਕੇ ਤੁਸੀਂ ਵੀ ਕਿਤੇ ਸੁਣਦੇ ਤਾਂ ਤੁਹਾਨੂੰ ਲੱਗਦਾ ਹੀ ਕਿ ਦਿਨੇ ਠੱਗੀਆਂ ਕਿੱਦਾਂ ਵੱਜਦੀਆਂ ਉਹਦੇ ਠੱਗੀਆਂ ਦੇ ਵਿੱਚ ਉਹਨੇ ਯਲੋਪੀ ਸਾਹਿਬ ਕਹਿੰਦੇ ਸੀਗੇ ਮੈਂ ਲੱਗਾ ਦੱਸ ਜੀ ਮੈਂ ਲੱਗਾ ਦੱਸ ਯਲੋਪੀ ਸਾਹਿਬ ਉਹਨੇ ਕਹਿਣ ਦੇ ਸੀਗੇ ਕਿ ਅਫਸਰ ਜੀ ਬਹੁਤੀਆ ਸਿਫਤਾਂ ਨਾ ਕਰੋ ਇਹ ਸਭ ਪਿਛਲੇ 30 ਸਾਲ ਦੇ ਵਿੱਚ ਇਹ ਜਾਣਦੇ ਆ ਬਾਦਵਾ ਸਾਹਿਬ ਅਮਸਰ ਮੰਨਾਲਾ ਜਦੋਂ ਲੰਘਦੇ ਜਿੱਥੋਂ ਕਲੋਨੀਆਂ ਦਾ ਕੰਮ ਸ਼ੁਰੂ ਹੁੰਦਾ ਬਾਈਪਾਸ ਦੇ ਬਾਦਵਾਜ਼ ਜਿੰਨੀਆਂ ਕਲੋਨੀਆਂ ਕੱਟੀਆਂ ਗਈਆਂ ਪੂਰੇ ਪੰਬਸਰ ਦੇ ਚਾਸਪੇ ਦੇ ਸਰ ਕੱਲੀ ਕੱਲੀ ਕਲੋਨੀ ਕਿਸੇ ਬੰਦੇ ਨੂੰ ਪੁੱਛ ਲਓ ਕੇ ਰਛੇ ਵਾਲੇ ਨੂੰ ਪੁੱਛ ਲਓ ਵੀ ਕਲੋਨੀ ਕਿਦੀ ਹੈ ਇੱਕ ਮਿੰਟ ਦੇ ਲੀਡਰ ਦਾ ਨਾਮ ਲੈਣਗੇ ਇਹ ਫਲਾਣੇ ਕੱਲੀ ਲੀਡਰ ਦੀ ਹੈ ਜੀ ਇਹ ਫਲਾਣੇ ਕਾਂਗਰਸੀ ਲੀਡਰ ਦੀ ਹੈ ਜੀ ਇਹ ਫਲਾਣੇ ਐਮਐਲਏ ਦੀ ਹੈ ਜੀ ਇਹ ਇਹ ਮਦਰ ਇੰਨਾ ਕੋਠੇ ਆਲ ਮਾਦਾ ਫਰਾਂਸ ਸੀਗਾ ਕੇ ਲੋਕਾਂ ਨੇ ਵਿਚਾਰਿਆ ਨਾ ਛੇਦੇ ਆਪ ਥੱਕੀ ਉਹਦੇ ਜਾਣਦੇ ਐ ਐਲੋਪੀ ਸਾਹਿਬ ਬਹੁਤ ਸਾਰੀਆਂ ਕਲੋਨੀਆਂ ਨੂੰ ਜਾਣਦੇ ਅੰਮ੍ਰਿਤਸਰ ਕਿਹੜੇ ਘਰੇ ਜੀ ਇਹ ਨਹੀਂ ਜੀ ਇਸ ਐਕਸਪੀਰ ਰੋਡ ਕੇ ਪੱਕੇ ਘਰੇ ਜੀ ਨੂੰ ਪਤਾ ਸਾਰੇ ਲੋਕ ਪਤਾ ਬਾਬਾ ਇਹ ਨਾ ਸਭ ਲੋਕ ਥੱਕਾ ਲੋਕ ਸਾਜੀ ਸਾਜੀ ਬੇਬੇ ਆਜੀ ਸਾਜੀ ਬਾਹਰ ਆਪ ਸਾਧੀ ਇੱਕ ਮਿੰਟ ਸਦਾ ਮੇਰੀ ਸਾਧੀ ਘਰ ਤੇ ਚਲੋ ਸਾਧੀ ਘਰ ਤੇ ਸੋਣਾ ਬਾਜਵਾ ਜੀ ਬੈਠੋ ਸਾਧੀ ਘਰ ਤੇ ਸੁਣੋ ਤੁਸੀਂ ਬਾਜਵਾ ਜੀ ਬੈਠੋ ਬਾਜਵਾ ਜੀ ਬਾਜਵਾ ਜੀ ਬਾਜਵਾ ਜੀ ਤੁਹਾਡੀ ਸਾਧੀ ਕਹਾਂਗੇ ਬਾਜਵਾ ਜੀ ਬੈਠਾ ਪਲੀਜ਼ ਬਾਜਵਾ ਸਾਹਿਬ ਬੈਠੋ ਬੈਠੋ ਉਹਨਾਂ ਨੇ ਗੱਲ ਗੰਮੀ ਚੇਅਰ ਨੂੰ ਡੈਸਕ ਕੀਤਾ ਜਾਵੇ ਕਿਹਾ ਬੈਠੋ ਬਾਜਵਾ ਸਾਹਿਬ ਬੈਠੋ ਤੁਸੀਂ ਬੈਠੋ ਤੁਸੀਂ ਤੁਸੀਂ ਚੇਅਰ ਤੇ ਡੈਸਕ ਕਰਾ ਜੀ